ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸਿਦਕਵਾਨ ਸਰਧਾਲੂ ਇਸ ਥਾਂ ਇੱਕ ਮਨ ਹੋ ਜੋ ਸੀਸ ਝੁਕਾਵੈ। ਸ਼੍ਰੀ ਵਾਲਮੀਕ ਦੀ ਰਹਿਮਤ ਤੋਂ ਉਹ ਦਿਲ ਦੀਆਂ ਕੁੱਲ ਮੁਰਾਦਾਂ ਪਾਵੈ। ਆਦਿ ਪੁਰਖ ਦੇ ਤੀਰਥ ਉੱਤੇ ਇਹ ਆਸ਼ਰਮ ਹੈ ਗਿਆਨ ਦਾ ਆਸ਼ਰਮ। ਜਗਤ ਪਿਤਾ ਬ੍ਰਹਮੰਡ ਦੇ ਮਾਲਕ ਵਾਲਮੀਕ ਭਗਵਾਨ ਦਾ ਆਸ਼ਰਮ। ਸਾਡੇ ਮਗਰੋਂ ਇਸ ਆਸ਼ਰਮ ਦੀ ਪੂਰਨ ਤੇਰੀ ਬਹੁਤ ਭਾਰੀ ਹੈ ਜ਼ਿੰਮੇਵਾਰੀ। ਆਦਿ ਪੁਰਖ ਦੇ ਹੁਕਮ ਮੁਤਾਬਕ ਤੈਨੂੰ ਸੌਂਪ ਰਹੇ ਹਾਂ ਸੇਵਾਦਾਰੀ। ਬਚਨ ਕਰਦਿਆਂ ਸਤਿਗੁਰ ਜੀ ਦੇ ਦੁੱਧ ਦਾ ਗੜਵਾ ਲੈ ਕੇ ਹੱਥ ਪ੍ਰਗਟ ਨਾਥ ਜੀ ਪ੍ਰਗਟ ਹੋ ਗਏ ਸੇਵਕ ਸੰਗ ਮਲਕੀਤ ਨਾਥ। ਹੱਥ ਜੋੜ ਕੇ ਕਿਹਾ, ਸੇਵਕਾ ਦੁੱਧ ਛਕੇ ਸਾਡੇ ਪਿਆਰੇ ਸਤਿਗੁਰ ਪਿਆਰੇ। ਦੁਖੀਆ ਤਾਈਂ ਲਈ ਤਪੱਸਿਆ ਕਰਕੇ ਜਗਤ ਜਲੰਦਾ ਠਾਰਨ ਹਾਰੇ। ਸਤਿਗੁਰ ਬੋਲੇ, ਪ੍ਰਗਟ ਬੇਟਾ, ਤੁਸੀਂ ਖੁਸ਼ੀਆਂ ਮਾਣੋ, ਜੁਗ ਜੁਗ ਜੀਵੋ। ਪਾ ਕੇ ਦੁੱਧ ਗਲਾਸਾਂ ਅੰਦਰ ਸਾਨੂੰ ਦਿਓ, ਆਪ ਵੀ ਪੀਵੋ। ਸੁਬਹ ਸਵੇਰੇ ਸਤਸੰਗ ਅੰਦਰ ਸੱਜਣਾ ਜਦ ਦਰਬਾਰ ਹੈ ਬੇਟਾ। ਅਸਾਂ ਅਰਪਣ ਕਰਨੇ ਇਸ ਆਸ਼ਰਮ ਦੇ ਪੂਰਨ ਨੂੰ ਅਧਿਕਾਰ ਹੈ ਬੇਟਾ। ਸ਼ਬਦ ਗੁਰੂ ਇਹਦੇ ਸਾਹੀ ਰਚਿਆ, ਇਸ ਨੂੰ ਸਾਡੀ ਜੋਤ ਸਮਝਣਾ। ਜੋ ਗੱਲ ਇਸ ਦੇ ਹਿਰਦਿਓਂ ਉੱਠੇ, ਉਹ ਸਾਡੀ ਅਸਲ ਸਰੋਤ ਸਮਝਣਾ। ਇਹਦੀ ਜੀਭੋਂ ਨਿਕਲੇ ਜਿਹੜੀ, ਉਹ ਸਾਡੀ ਅਸਲ ਆਵਾਜ਼ ਸਮਝਣਾ। ਸਰਬ ਕਲਾ ਇਹ ਪੂਰਨ ਪਿਆਰਿਓ, ਇਸ ਨੂੰ ਸਿਰ ਦਾ ਤਾਜ ਸਮਝਣਾ। ਪ੍ਰਗਟ ਨਾਥ ਨੂੰ ਬੋਲੇ ਸਤਿਗੁਰ, ਤੂੰ ਕੁੰਜੀ ਬਰਦਾਰ ਹੈ ਬੇਟਾ। ਅਸਾਂ ਅਰਪਣ ਕਰਨੇ ਇਸ ਆਸ਼ਰਮ ਦੇ ਪੂਰਨ ਨੂੰ ਅਧਿਕਾਰ ਹੈ ਬੇਟਾ। ਜੋ ਪੱਗਾਂ ਇੰਗਲੈਂਡ ਤੋਂ ਆਈਆਂ ਸੁੱਚੀਆਂ ਤਿੱਲੇਦਾਰ ਹੀਰਿਓ, ਉਹਨਾਂ ਵਿੱਚੋਂ ਇੱਕ ਵੱਖਰੀ ਕਰ ਲਓ ਇੱਕ ਸੁੰਦਰ ਦਸਤਾਰ ਹੀਰਿਓ। ਗੋਕੇ ਘਿਓ ਦੀ ਜੋਤ ਤੇ ਕੇਸਰ ਧੂਪ ਸਮੱਗਰੀ ਨਾਰੀਅਲ ਪਿਆਰਾ। ਫੁੱਲਾਂ ਦਾ ਇੱਕ ਹਾਰ ਚੋਣਵਾਂ ਜਲਵਾ ਜਿਸ ਦਾ ਹੋਏ ਨਿਆਰਾ। ਅਤਰਦਾਨੀ ਵਿੱਚ ਰੂਹ ਘਿਉੜਾ ਭਰ ਰੱਖਣਾ ਕੋਲ ਟਿਕਾ ਕੇ ਠੀਕ। ਮਾਤ ਲੋਕ ਚੋਂ ਲਪਟਾ ਜਿਸ ਦੀਆਂ ਉੱਡ ਉੱਡ ਜਾਣ ਸਵਰਗਾਂ ਤੀਕ। ਵਾਲਮੀਕ ਭਗਵਾਨ ਦਾ ਪੜ੍ਹ ਕੇ ਆਦਿ ਰਮਾਇਣ ਦਾ ਹੋਏ ਪ੍ਰਕਾਸ਼। ਆਦਿ ਪੁਰਖ ਦਾ ਪੜ੍ਹ ਕੇ ਪ੍ਰਗਟ ਨਾਥ ਦਿਸੇ ਇਤਿਹਾਸ।
ਸ਼ਰਧਾਵਾਨ ਪਾਠੀ ਨੂੰ ਕਹਿ ਦਿਓ ਸਤਸੰਗ ਹਾਲ 'ਚ ਸ਼ਰਧਾ ਨਾਲ ਕੌਮੀ ਗ੍ਰੰਥ ਸੁਣਾਵੇ ਪੜ੍ਹ ਕੇ, ਕੌਮ ਦੇ ਜਿਸ ਵਿੱਚ ਹੱਲ ਸਵਾਲ। ਪੂਰਨ ਨਾਥ ਦੀ ਕਲਮ ਈਸ਼ਵਰੀ ਜੋ ਕਾਗਜ਼ ਤੇ ਮੋਤੀ ਕੇਰੇ, ਜਿਸ ਦੇ ਕਾਲੇ ਅੱਖਰਾਂ ਵਿੱਚੋਂ ਕੌਮ ਲਈ ਉੱਗਣੇ ਸੋਣ ਸਵੇਰੇ। ਆਦਿਵਾਸੀਆਂ ਦਾ ਜਿਸ ਅੰਦਰ ਮੁੱਢ ਤੋਂ ਕੁੱਲ ਇਤਿਹਾਸ ਹੈ ਲਿਖਿਆ। ਰਾਜ ਭਾਗ ਜਿੱਤਾ ਤੇ ਹਾਰਾ ਕੌਮੀ ਵਿਰਸਾ ਖਾਸ ਹੈ ਲਿਖਿਆ। ਟੁੱਟੀ ਪੀਂਘ ਹੁਲਾਰਿਓ ਕੀਕਰ ਅਸੀਂ ਆ ਗਏ ਕਿਵੇਂ ਨਿਵਾਣਾ ਵੱਲੇ। ਤਖਤਾਂ ਤਾਜਾਂ ਵਾਲੇ ਆ ਗਏ ਹੰਸ ਕਿਸ ਤਰ੍ਹਾਂ ਕਾਵਾਂ ਥੱਲੇ। ਬੜੇ ਬੜੇ ਅੱਜ ਸੰਤ ਆਏ ਨੇ, ਕੌਮੀ ਖਿਦਮਤਗਾਰ ਆਏ ਨੇ। ਰੌਸ਼ਨ ਕਰਨ ਕੌਮ ਦੇ ਹਿਰਦੇ ਆਗੂ ਸਿਪਾਹ ਸਲਾਰ ਆਏ ਨੇ। ਜਿਤਨੇ ਆਉਣ ਪਿੰਡਾਂ ਤੋਂ ਗੱਭਰੂ ਉਦਮੀ ਸੇਵਕ ਸ਼ਰਧਾਵਾਨ, ਜੋ ਸੰਤਾਂ ਦੀ ਸੇਵਾ ਕਰਕੇ ਆਪਣੇ ਭਾਗ ਜਗਾਉਣੇ ਚਾਹੁਣ, ਉਹਨਾਂ ਦੇ ਮੋਢਿਆਂ ਤੇ ਬਿੱਲੇ ਆਸ਼ਰਮ ਵੱਲੋਂ ਬਣੇ ਜੋ ਖਾਸ, ਨੰਬਰਵਾਰ ਲਗਾ ਕੇ ਸਭ ਨੂੰ ਕਰੋ ਉਹਨਾਂ ਦੀ ਪੂਰਨ ਆਸ। ਲੰਗਰ ਅਤੇ ਦੀਵਾਨ ਦੇ ਅੰਦਰ ਉਹਨਾਂ ਦੀ ਹੀ ਸੇਵਾ ਲੱਗੇ, ਸੇਵਾ ਕਰਦਿਆਂ ਨਾਮ ਜਪਣ ਜੋ ਇੱਕ ਦੂਜੇ ਤੋਂ ਹੋ ਹੋ ਅੱਗੇ। ਆਸ਼ਰਮ ਸੰਗ ਲੰਗਰ ਦੀ ਸੇਵਾ ਹਿਰਦਿਓਂ ਮਾਹੀਆ ਕਰਨਗੇ ਆਜੋ, ਪਰਿਵਾਰਾਂ ਲਈ ਖੁਸ਼ੀਆਂ ਸੰਗ ਪੱਲੇ ਆਦਿ ਪੁਰਖ ਤੋਂ ਭਰਨਗੇ ਉਹ। ਰਾਮ ਲਾਲ ਜੀ ਸੱਭਰਵਾਲ ਜੋ ਵਿਦਵਾਨ ਤੇ ਪਰਉਪਕਾਰੀ, ਸਵਾਗਤ ਕਰਨਾ ਸਾਧ ਸੰਗਤ ਦਾ ਇਹ ਹੈ ਉਸ ਦੀ ਜ਼ਿੰਮੇਵਾਰੀ। ਭੀਖ ਰਤਨ ਸਾਧੂ ਤੇ ਨੇਤਾ ਕੌਮੀ ਆਗੂ ਖਿਦਮਤਗਾਰ, ਜੋ ਵੀ ਆਉਣਗੇ ਸ਼ਰਧਾ ਦੇ ਸੰਗ ਆਦਿ ਪੁਰਖ ਦੇ ਇਸ ਦਰਬਾਰ, ਸਭ ਦਾ ਹੀ ਸਤਿਕਾਰ ਸਵਾਗਤ ਆਪ ਕਰੇਗਾ ਸੱਭਰਵਾਲ। ਇਹ ਵਿਦਵਾਨ ਮਹਾਨ ਵਿਅਕਤੀ ਵੇਦਾਂ ਵਰਗੇ ਇਹਦੇ ਖਿਆਲ, ਰਾਗੀ ਕਵੀ ਬੁਲਾਰੇ ਕੌਮੀ ਗੀਤਕਾਰ ਤੇ ਸਿਪਾਹ ਸਲਾਰ। ਇਹ ਹਿੱਸੇ ਆਉਂਦਾ ਟਾਈਮ ਦੇਵੇਗਾ ਹਰ ਵਿਦਵਾਨ ਨੂੰ ਨੰਬਰਵਾਰ। ਇਤਨੇ ਬਚਨ ਬਿਲਾਸ ਕਰ ਗੁਰ ਹੋ ਗਏ ਅੰਤਰ ਧਿਆਨ, ਤਾਰ ਜੋੜ ਕਰਤਾਰ ਨਾਲ ਫਿਰ ਟਿਕ ਗਿਆ ਗੁਰ ਭਗਵਾਨ। ਨਾਮ ਧਿਆ ਕੇ ਸਤਿਗੁਰ ਜੀ ਦਾ ਇਹ ਸੇਵਕ ਨੇ ਕੇਸ ਵਿਛਾਇਆ। ਪੂਰਨ ਟਿਕ ਗਿਆ ਸ਼ਰਧਾ ਦੇ ਸੰਗ ਸਿਰ ਉੱਤੇ ਸਤਿਗੁਰ ਦਾ ਸਾਇਆ। ਪਲੰਘ ਉੱਤੇ ਸਤਿਗੁਰ ਜੀ ਸੌਂ ਗਏ ਦੀਨ ਦੁਨੀ ਦੇ ਪਾਲਣਹਾਰੇ। ਪਦਮ ਗੁਰਾਂ ਦੇ ਚਰਨਾਂ ਵਿੱਚ ਸੂਰਜ ਵਾਂਗਰ ਚਮਕਾਂ ਮਾਰੇ। ਸੰਧਿਆ ਕਰਕੇ ਦਾਸ ਸੌਂ ਗਿਆ ਸਤਿਗੁਰ ਜੀ ਦਾ ਚਰਨ ਭਿਖਾਰੀ। ਮੁੱਠੀਆਂ ਭਰ ਭਰ ਲਾਹੇ ਥਕੇਵਾਂ ਪਿਆਰਾ ਸੰਗ ਨੀਂਦਰ ਕਰਤਾਰੀ। ਅੱਧੀਓ ਲੰਘੀ ਰਾਤ ਜਦੋਂ ਫਿਰ ਜਾਗ ਪਿਆ ਦਾਸਨ ਕਾ ਦਾਸ। ਸਤਿਗੁਰ ਉੱਠੇ ਚਿਹਰਿਓ ਚਮਕੇ, ਭਗਤੀ ਦਾ ਨੂਰੀ ਪ੍ਰਕਾਸ਼। ਇਸ ਸੇਵਕ ਨੂੰ ਆਵਾਜ਼ ਮਾਰ ਕੇ ਮੁਖੋਂ ਬੋਲੇ ਗੁਰ ਮਿਹਰਬਾਨ, ਉਠ ਪੂਰਨਾ ਫਿਰ ਤੁਰ ਆਈਏ, ਕਰੀਏ ਆ ਕੇ ਫਿਰ ਇਸ਼ਨਾਨ। ਆ ਕੇ ਗੁਰ ਨੂੰ ਮਾਲਿਸ਼ ਕੀਤੀ ਗੋਕੇ ਘਿਓ ਪਵਿੱਤਰ ਨਾਲ, ਜਿਵੇਂ ਗੁਰ ਦੀ ਰੋਜ਼ ਕਰੇਂਦਾ ਸੇਵਕ ਸੇਵਾ ਹਾੜ ਸਿਆਲ। ਸਤਿਗੁਰ ਲਾ ਸਮਾਧੀ ਬਹਿ ਗਏ ਸੁਰਤ ਜੋੜ ਭਗਵਾਨ ਦੇ ਸੰਗ। ਦਿਲ ਦੀਆਂ ਅੱਖੀਆਂ ਨਾਲ ਦੇਖ ਰਹੇ ਆਦਿ ਪੁਰਖ ਈਸ਼ਵਰ ਦੇ ਰੰਗ। ਮੰਦਰ ਅੰਦਰ ਹੋਈ ਆਰਤੀ ਗੂੰਜੇ ਸੰਖ ਨਾਦ ਘੜਿਆਲ, ਘਿਓ ਦੀਆਂ ਜੋਤਾਂ ਸ਼ੁੱਧ ਸਮੱਗਰੀ ਰੰਗੀ ਪੌਣੀ ਸੁਗੰਧੀਆਂ ਨਾਲ। ਫਿਰ ਲੀਤਾ ਵਾਕ ਰਮਾਇਣ ਸਾਹਿਬ ਦਾ ਪ੍ਰਗਟਨਾਥ ਗੁਰੂ ਦੇ ਲਾਲ। ਆਦਿ ਰਮਾਇਣ ਚੋਂ ਸੰਗਤਾ ਸੁਣ ਲੈ ਆਦਿ ਪੁਰਖ ਦੇ ਜਾਹੋ ਜਲਾਲ। ਫਿਰ ਪ੍ਰਗਟ ਨਾਥ ਨੇ ਆਉਣ ਪ੍ਰਗਟ ਕੀਤੇ, ਜਿਉ ਫਰਮਾਇਆ ਗੁਰ ਮਹਾਰਾਜ, ਅੱਜ ਪੂਰਨ ਨੂੰ ਪੂਰਨ ਸਤਿਗੁਰੂ ਬਖਸ਼ ਰਹੇ ਸ੍ਰਿਸ਼ਟੀ ਦਾ ਤਾਜ। ਉਧਰ ਪਾਠੀ ਗ੍ਰੰਥ ਦਾ ਕੌਮੀ ਗ੍ਰੰਥ ਚੋਂ ਬਾਣੀ ਪੜ੍ਹਦਾ, ਸਤਸੰਗ ਹਾਲ ਚ ਸਾਧ ਸੰਗਤ ਨੂੰ ਰੰਗ ਜਾਵੇ ਅਣਖਾਂ ਦਾ ਚੜ੍ਹਦਾ। ਕੌਮੀ ਗ੍ਰੰਥ ਲਿਖਾਇਆ ਸਤਿਗੁਰੂ ਇਸ ਸੇਵਕ ਨੂੰ ਬਖਸ਼ਿਸ਼ ਕਰਕੇ, ਦਾਸ ਦੇ ਹਿਰਦੇ ਜੋਤ ਜਗਾਈ, ਹੱਥ ਰਹਿਮਤਾਂ ਦਾ ਸਿਰ ਧਰ ਕੇ। ਕੌਮੀ ਗ੍ਰੰਥ ਦੇ ਹਰ ਅੱਖਰ 'ਚ ਗੁਰ ਪਰਮੇਸ਼ਵਰ ਖੁਦ ਹੀ ਬੋਲਣ, ਇਸ ਨਿਰਧਨ ਦੇ ਦਿਲ ਵਿੱਚ ਬਹਿ ਕੇ ਭੀਤ ਅਗੰਮੀ ਸਤਿਗੁਰ ਖੋਲਣ। ਪ੍ਰੇਮ ਦੇ ਸੰਗਲ ਪਾ ਦਿਲਾਂ ਨੂੰ ਖਿੱਚੀ ਜਾਵੇ ਪ੍ਰਗਟਨਾਥ। ਬਾਣੀ ਪੜ੍ਹਦਿਆਂ ਜਿਸ ਸੇਵਕ ਦੇ ਸਿਰ ਤੇ ਰੱਖਣ ਸਤਿਗੁਰੂ ਹੱਥ, ਇਹ ਸਤਿਗੁਰ ਦੀਆਂ ਬਖਸ਼ਿਸ਼ਾਂ, ਸਤਿਗੁਰ ਜੀ ਦੀ ਰਹਿਮਤ ਖਾਸ, ਜਿਸ ਪੂਰਨ ਨੂੰ ਕਲਮ ਬਖਸ਼ ਕੇ ਬਖਸ਼ ਦਿੱਤੀ ਕਵਿਤਾ ਦੀ ਰਾਸ। ਹੇਠ ਗਲੀਚੇ ਉੱਪਰ ਸੰਗਤਾਂ ਬੈਠੀਆਂ ਸੁਣਨ ਕੌਮੀ ਇਤਿਹਾਸ। ਸੁਣ ਸੁਣ ਕੌਮੀ ਵਿਰਸਾ ਕੌਮ ਨੂੰ ਆਪੇ ਦਾ ਹੋ ਰਿਹਾ ਅਹਿਸਾਸ। ਥਾਉ ਥਾਈਂ ਲੱਗੇ ਸਪੀਕਰ, ਹਰ ਇੱਕ ਸ਼ੈ ਤਰਤੀਬ ਵਾਰ, ਫੁੱਲਾਂ ਵਾਂਗ ਸ਼ਿੰਗਾਰਿਆ ਹੋਇਆ ਕੌਮੀ ਪਿਆਰਿਓ ਗੁਰਦਰਬਾਰ। ਲੰਗਰ ਦੇ ਵਿੱਚ ਦੇਗਾਂ ਰਿੱਝਣ ਰੰਗ ਬਰੰਗੀਆਂ ਮਹਿਕਾਂ ਨਾਲ, ਖਿੜ ਉੱਠੇ ਧਰਤੀ ਦੇ ਕਿਣਕੇ, ਅੰਬਰ ਵੀ ਹੋ ਗਿਆ ਨਿਹਾਲ। ਸੰਗਤਾਂ ਵਿੱਚ ਮਨਮੋਹਣਾ ਲੰਗਰ ਸ਼ਰਧਾ ਨਾਲ ਪਕਾਉਂਦੀਆਂ ਮਾਈਆਂ, ਮੂੰਹੋਂ ਮੰਗੀਆਂ ਪਰਿਵਾਰਾਂ ਲਈ ਜਿਨ੍ਹਾਂ ਮੁਰਾਦਾਂ ਗੁਰਦਰਬਾਰੋਂ ਆ ਕੇ ਪਾਈਆਂ। ਕੁਝ ਵਾਹਣਾਂ ਤੇ ਸੰਗਤਾਂ ਆਈਆਂ, ਕਈ ਜਥਿਆਂ ਸੰਗ ਪੈਦਲ ਆਏ। ਖੁਸ਼ੀਆਂ ਦੇ ਖੰਭ ਪੈਰੀਂ ਲੱਗੇ, ਸਿਰਾਂ ਉੱਤੇ ਸਤਿਗੁਰ ਦੇ ਸਾਏ। ਤੀਰਥ ਗਿਰਦ ਦੁਕਾਨਾਂ ਲੱਗੀਆਂ, ਨਵੇਂ ਨਵੇਂ ਚਮਕੀਲੇ ਮਾਲ। ਚੱਕਰਵਰਤੀ ਹੱਟੀਆਂ ਵਾਲਿਆਂ ਭਰੀਆਂ ਹੱਟੀਆਂ ਸੌਦਿਆਂ ਨਾਲ। ਸੰਗਤਾਂ ਦਾ ਕੋਈ ਅੰਤ ਨਾ ਆਵੇ, ਸੰਗਤਾਂ ਆਈਆਂ ਸਣੇ ਪਰਿਵਾਰ।
ਤੀਰਥ ਤੇ ਹਰ ਪਾਸੇ ਸੰਗਤਾਂ ਖਿੜੀ ਹੋਈ ਦਿਸਦੀ ਗੁਲਜ਼ਾਰ। ਆਸ਼ਰਮ ਇੱਧਰ ਅੰਦਰ ਇੱਧਰ ਸੰਗਤਾਂ ਜੁੜੀਆਂ ਹੋਈਆਂ ਇਸ ਪ੍ਰਕਾਰ, ਜਿਉ ਅੰਬਰ ਦੇ ਸੰਘਣੇ ਤਾਰੇ ਸੰਗਤਾਂ ਚਮਕਣ ਗੁਰ ਦਰਬਾਰ। ਸਤਸੰਗ ਹਾਲ 'ਚ ਸੰਗਤਾਂ ਟਿਕੀਆਂ ਆਪੋ ਆਪਣੇ ਆਸਣ ਮੱਲ। ਕੌਮੀ ਗ੍ਰੰਥ 'ਚ ਕੌਮੀ ਬਾਣੀ ਬਖਸ਼ੇ ਪਈ ਜ਼ਿੰਦਗੀ ਦਾ ਬਲ। ਜਿਉਂ-ਜਿਉਂ ਸੰਗਤਾਂ ਸ਼ਰਧਾ ਸੰਗ ਸੁਣਨ ਪਈਆ ਕੌਮੀ ਇਤਿਹਾਸ, ਜ਼ਿੰਦਗੀ ਦੀ ਲੋ ਬਖਸ਼ ਰਿਹਾ ਸੀ ਕੌਮੀ ਗ੍ਰੰਥ ਗਿਆਨ ਪ੍ਰਕਾਸ਼। ਭੇਖ ਰਤਨ ਸਾਧੂ ਤੇ ਕੌਮੀ ਨੇਤਾ ਰਾਗੀ ਕਵੀ ਗੁਣੀ ਗੁਣਵਾਨ ਬੈਠੇ ਕੁੱਲ ਸਟੇਜ ਦੇ ਉੱਪਰ, ਜ਼ਿੰਦਗੀ ਦੇ ਕੁਲ ਸੁਲਝੇ ਲੁਕਮਾਨ। ਸੱਭਰਵਾਲ ਸਟੇਜ ਸੈਕਟਰੀ ਰਾਮ ਲਾਲ ਸਤਿਗੁਰ ਦਾ ਲਾਲ, ਕਲਿਆਣਕਾਰੀ ਸੰਯੁਕਤ ਡਾਇਰੈਕਟਰ ਲੋੜਵੰਦਾਂ ਦਾ ਜੋ ਅੰਗਪਾਲ। ਉਸਨੇ ਆਖਿਆ, ਸਾਧ ਸੰਗਤ ਜੀ, ਮਨੁੱਖਤਾ ਦੇ ਸਤਿਗੁਰ ਤਾਜ ਗਿਆਨਨਾਥ ਜੀ ਗੁਰ ਪਰਮੇਸ਼ਵਰ ਮੰਚ ਉੱਤੇ ਆ ਰਹੇ ਮਹਾਰਾਜ। ਨਾਲ ਗੁਰਾਂ ਦੇ ਦਰਸ਼ਨ ਸਿੰਘ ਜੀ ਜੋ ਵਜ਼ੀਰ ਪੰਜਾਬ ਦੇ ਕੇਪੀ ਨੀਤੀਵਾਨ। ਸਤਿਗੁਰ ਜੀ ਸੰਗ ਆ ਰਹੇ ਹੋਰ ਵੀ ਆਗੂ ਸੇਵਕ ਦੇ ਸੇਵਕ ਸ਼ਰਧਾਵਾਨ। ਭੇਖ ਰਤਨ ਤਰਲੋਕੀ ਨਾਥ ਜੀ ਜੋ ਸਤਿਗੁਰ ਦੇ ਹਨ ਗੁਰ ਭਾਈ। ਮੁਨਸ਼ੀ ਨਾਥ ਸਤਿਗੁਰ ਤੋਂ ਜਿਸ ਸ਼ਬਦ ਗੁਰੂ ਦੀ ਪਦਵੀ ਪਾਈ, ਉਹਨਾਂ ਦੇ ਸੰਗ ਹੋਰ ਸੰਤ ਵੀ ਭੇਖ ਰਤਨ ਉਪਕਾਰੀ ਪਿਆਰੇ। ਭਗਤੀ ਕਰਕੇ ਜਗਤ ਭਲੇ ਲਈ ਕਲਯੁਗ ਦੇ ਭੱਠ ਜਿਨ੍ਹਾਂ ਨੇ ਠਾਰੇ। ਅੱਜ ਦੇ ਸ਼ੁਭ ਦਿਹਾੜੇ ਉੱਤੇ ਮਹਾਪੁਰਸ਼ ਆਏ ਉਪਕਾਰ ਕਰਨ ਲਈ, ਸਤਿਗੁਰ ਵੱਲੋਂ ਪੂਰਨ ਦੇ ਸਿਰ ਰਾਜ ਜੋਗ ਦਾ ਤਾਜ ਧਰਨ ਲਈ। ਸੱਭਰਵਾਲ ਤੋਂ ਬਚਨ ਸੁਣਦਿਆਂ ਸੰਗਤਾਂ ਇਉਂ ਜੈਕਾਰੇ ਲਾਏ, ਗੂੰਜਾਂ ਪਹੁੰਚਿਆ ਦੇਵਪੁਰੀ ਤੱਕ, ਅਰਸ਼ੋਂ ਦੇਵਤਿਆਂ ਫੁੱਲ ਵਰਸਾਏ। ਅਤਰ ਦਾਨੀਆਂ ਭਰ ਭਰ ਸੰਗਤਾਂ ਅਤਰ ਗੁਰਾਂ ਤੇ ਇਉਂ ਛਿੜਕਾਇਆ, ਇੰਦਰਪੁਰੀਓਂ ਕਿਰਨਾਂ ਰਾਹੀਂ ਅਤਰ ਜਿਵੇਂ ਧਰਤੀ ਤੇ ਆਇਆ। ਗੁਰ ਪਰਮੇਸ਼ਵਰ ਸਤਿਗੁਰ ਜੀ ਨੂੰ ਚੌਰ ਕਰਿੰਦਾ ਖਿਦਮਤਗਾਰ। ਇਹ ਸਤਸੰਗ ਹਾਲ ਦੇ ਅੰਦਰ ਪਹੁੰਚਾ ਸਤਿਗੁਰ ਜੀ ਦਾ ਆਗਿਆਕਾਰ। ਸਤਿਗੁਰ ਸਜੇ ਸਿੰਘਾਸਣ ਉੱਤੇ, ਨਾਲ ਸਜੇ ਮਹਾਂਪੁਰਸ਼ ਪਿਆਰੇ। ਭੇਖ ਰਤਨ ਸਾਧੂ ਤੇ ਨੇਤਾ ਇਸ ਧਰਤੀ ਦੇ ਚੰਨ ਸਿਤਾਰੇ। ਸਤਸੰਗ ਹਾਲ 'ਚ ਸੰਗਤਾਂ ਬੈਠੀਆਂ ਜੁੜ ਜੁੜ ਕੇ ਇਉਂ ਸ਼ਰਧਾਵਾਨ। ਬ੍ਰਹਮਪੁਰੀ ਵਿੱਚ ਬ੍ਰਹਮਾ ਗਿਰਦ ਜਿਉ ਭਜਨ ਕਰਨ ਦੇਵਤੇ ਨਿਰਮਾਣ। ਸਾਧ ਸੰਗਤ ਵਿੱਚ ਪੁਰਸ਼ ਤੇ ਮਾਈਆ ਗੱਭਰੂ ਬੈਠੇ ਸਣੇ ਪਰਿਵਾਰ। ਗੁਰ ਪਰਮੇਸ਼ਵਰ ਜਿਨ੍ਹਾਂ ਨੂੰ ਬਖਸ਼ੇ ਮਨ ਇੱਛੇ ਬੇਅੰਤ ਭੰਡਾਰ।
ਬਹਿੰਦਿਆਂ ਸਾਰ ਸਿੰਘਾਸਣ ਉੱਤੇ ਸਤਿਗੁਰ ਬੋਲੇ, ਗੁਰ ਮਿਹਰਬਾਨ, ਰਾਤੀ ਜੋ ਸਮਝਾਇਆ ਤੈਨੂੰ ਪ੍ਰਗਟ ਨਾਥ ਪਿਤਾ ਗੁਣਵਾਨ। ਕੇਸਰ ਨਾਰੀਅਲ ਹਾਰ ਫੁੱਲਾਂ ਦਾ ਜੋਤ ਸਮੱਗਰੀ ਇੱਕ ਦਸਤਾਰ। ਪ੍ਰਗਟ ਨਾਥ ਨੇ ਗੁਰਚਰਨਾਂ ਵਿੱਚ ਹਰ ਸ਼ੈ ਰੱਖੀ ਆਗਿਆਕਾਰ। ਫਿਰ ਬੋਲੇ ਸੱਭਰਵਾਲ ਨੂੰ ਪੂਰਨ ਸਤਿਗੁਰ ਗੁਰ ਉਲਿਆ। ਦਰਸ਼ਨ ਸਿੰਘ ਵਜ਼ੀਰ ਸਾਹਿਬ ਨੂੰ ਜਰਾ ਸਾਡੇ ਕੋਲ ਬੁਲਾ। ਦਰਸ਼ਨ ਸਿੰਘ ਸਰਦਾਰ ਸਾਹਿਬ ਨੇ ਸੁਣ ਸਤਿਗੁਰ ਦੇ ਮਿੱਠੇ ਬੋਲ, ਉਹ ਸੀਸ ਝੁਕਾਉਂਦਾ ਆ ਗਿਆ ਸਤਿਗੁਰ ਜੀ ਦੇ ਚਰਨਾਂ ਕੋਲ। ਦਰਸ਼ਨ ਸਿੰਘ ਵਜ਼ੀਰ ਕੇਪੀ ਨੂੰ ਹੱਥ ਫੜਾ ਕੇ ਗੁਰਦਸਤਾਰ। ਇਸ ਆਸ਼ਰਮ ਦੀ ਦਸਤਾਰ ਦਾ ਕਹਿੰਦੇ ਪੂਰਨ ਨਾਥ ਕੇਵਲ ਹੱਕਦਾਰ। ਦਰਸ਼ਨ ਸਿੰਘ ਸਰਦਾਰ ਕੇਪੀ ਨੇ ਸਤਿਗੁਰ ਦੇ ਹੁਕਮਾਂ ਅਨੁਸਾਰ ਇਸ ਸੇਵਕ ਦੇ ਸੀਸ ਬਣਾਈ ਦਰਸ਼ਨ ਸਿੰਘ ਕੇਪੀ ਦਸਤਾਰ। ਇੱਕ ਫੁੱਲਾਂ ਦਾ ਹਾਰ ਸੁਨਹਿਰੀ ਦਾਸ ਦੇ ਗਲ ਦਰਸ਼ਨ ਸਿੰਘ ਪਾਇਆ। ਪਾਉਂਦਿਆਂ ਸਾਰ ਹਾਰ ਉਸ ਆਗੂ ਆਦਿ ਪੁਰਖ ਦਾ ਨਾਅਰਾ ਲਾਇਆ। ਧਰਤੀ ਤੇ ਅਸਮਾਨ ਗੂੰਜ ਪਏ, ਦੇਵਤਿਆਂ ਅਰਸ਼ੋਂ ਮੰਗਲ ਗਾਏ। ਅਨਹਦ ਵਾਜੇ ਸ਼ਬਦ ਸੁਰਚੋ ਸੁਣ ਜਗਿਆਸੂ ਗਏ ਨਸ਼ਿਆਏ। ਫਿਰ ਹੱਥੀਂ ਕੇਸਰ ਘੋਲ ਕੇ ਸਤਿਗੁਰੂ ਗੁਰੂ ਗਰੀਬ ਨਵਾਜ ਤਿਲਕ ਲਗਾ ਕੇ ਕੇਸਰੋ ਬਖਸ਼ਿਆ ਗੁਰਾ ਫਕੀਰੀ ਤਾਜ। ਫਿਰ ਤਰਲੋਕੀ ਨਾਥ ਸੰਗਤੀ ਜੋ ਸਤਿਗੁਰ ਦਾ ਹੈ ਗੁਰ ਭਈ, ਉਸਨੇ ਫਿਰ ਰੁਦਰਾਕਸ਼ ਦੀ ਮਾਲਾ ਇਸ ਸੇਵਕ ਦੇ ਗਲ ਵਿੱਚ ਪਾਈ। ਫਿਰ ਭੀਖ ਰਤਨ ਤੇ ਕੌਮੀ ਆਗੂ ਸਾਧੂ ਸੰਤ ਤੇ ਦੇਸ਼ ਪੁਜਾਰੀ ਸਿਪਾਹ ਸਲਾਰ, ਜਿਨ੍ਹਾਂ ਦੇ ਚਾਰੇ ਵਰਨ ਪੁਜਾਰੀ, ਜਿਨ੍ਹਾਂ ਦੇ ਰਿਸ਼ੀਆਂ ਜਿਹੀ ਨੁਹਾਰ, ਉਹਨਾਂ ਨੇ ਪਾਇਆ ਦਾਸ ਦੇ ਗਲ ਵਿੱਚ ਸ਼ਰਧਾ ਸੰਗ ਫੁੱਲਾਂ ਦਾ ਹਾਰ। ਕਿਰਦਾਰ ਜਿਹਦਾ ਹੈ ਸੋਨੇ ਵਰਗਾ, ਵੇਦਾਂ ਵਰਗੇ ਜਿਹਦੇ ਵਿਚਾਰ। ਫਿਰ ਭੀਖ ਰਤਨ ਸਾਧੂ ਤੇ ਨੇਤਾ ਸੰਗਤਾਂ ਕਰ ਕਰ ਉੱਚੇ ਪੱਬ, ਸ਼ੁਭ ਸ਼ਗਨਾਂ ਦੇ ਹਾਰਾਂ ਦੇ ਸੰਗ ਇਹ ਸੇਵਕ ਨੂੰ ਦਿੱਤਾ ਦੱਬ। ਸੰਗਤਾਂ ਵਿੱਚ ਦਸਤਾਰ ਬੰਦੀ ਦਾ ਦਿਲ ਵਿੱਚ ਜਾਗਿਆ ਇਤਨਾ ਚਾਅ, ਸਤਿਗੁਰ ਦੇ ਜੈਕਾਰੇ ਲਾ ਲਾ ਸੰਗਤਾਂ ਦਿੱਤਾ ਜੱਗ ਨਸ਼ਿਆ। ਵਾਲਮੀਕ ਭਗਵਾਨ ਪ੍ਰਭੂ ਦੇ ਸੰਗਤਾਂ ਜਦੋਂ ਜੈਕਾਰੇ ਲਾਏ, ਤੀਰਥ ਤੇ ਤਦ ਕਿਣਕਿਆਂ ਵਿੱਚੋਂ ਆਦਿ ਪੁਰਖ ਪਿਆ ਨਜ਼ਰੀ ਆਏ। ਕੌਮੀ ਸੁਰਖ ਨਿਸ਼ਾਨਾਂ ਵਿੱਚੋਂ ਜੋ ਸ਼ਕਤੀ ਦਾ ਚਿੰਨ੍ਹ ਤੀਰ ਕਮਾਨ, ਉਹ ਆਦਿਵਾਸੀ ਹਰ ਗੱਭਰੂ ਨੂੰ ਸ਼ਕਤੀ ਦਾ ਬਖਸ਼ੇ ਵਰਦਾਨ।
ਹੁਣ ਆਦਿ ਵਾਸੀਓ ਸੁੱਤਿਓ ਜਾਗੋ, ਜ਼ੁਲਮੀ ਹੋ ਰਿਹਾ ਦੂਰ ਹਨੇਰਾ। ਸਾਂਝੀਵਾਲ ਦੇ ਲੋਕ ਰਾਜ ਚੋਂ ਤੁਸੀਂ ਪੈਦਾ ਕਰ ਲਓ ਸੋਹਣ ਸਵੇਰਾ। ਫਿਰ ਸਤਿਗੁਰੂ ਬੋਲੇ, ਸਾਧ ਸੰਗਤ ਜੀ, 10 ਫਰਵਰੀ ਦਿਨ ਹੈ ਖਾਸ, ਧਰਮ ਲਈ ਕੁਰਬਾਨੀਆਂ ਕਰਕੇ ਸਾਧੂਆਂ ਸਿਰਜਿਆ ਇਹ ਇਤਿਹਾਸ। 5 ਨਵੰਬਰ ਸੰਨ 1966 ਨੂੰ ਚੜ੍ਹਦਿਆਂ ਮੰਗਲਵਾਰ ਆਣ ਫਿਰਕੂਆ ਹੱਲਾ ਬੋਲਿਆ ਸੀ ਵਾਲਮੀਕ ਦੇ ਇਸ ਦਰਬਾਰ। ਨਾਲ ਫਿਰਕੂਆ ਪੁਲਿਸ ਆਈ ਸੀ, ਸਭਨਾਂ ਹੱਥ ਖੂਨੀ ਹਥਿਆਰ। ਵਾਲਮੀਕੀਏ ਸਾਧੂ ਕੁੱਟੇ ਜੋ ਆਸ਼ਰਮ ਦੇ ਸੇਵਕਦਾਰ। ਮੰਦਰ ਲੁੱਟਿਆ, ਜਿੰਦਰੇ ਤੋੜੇ, ਲੰਗਰ ਦਾ ਲੁੱਟ ਲਿਆ ਸਮਾਨ। ਗੁਰੂ ਵਾਲਮੀਕ ਦੇ ਤੀਰਥ ਤੇ ਦਾ ਕਰ ਦਿੱਤੇ ਸਨ ਸਾਧੂ ਸਾਰੇ ਲਹੂ ਲੁਹਾਨ। ਅੰਮ੍ਰਿਤਸਰ ਦਾ ਬੇਦੀ ਡੀਸੀ, ਅਸੀਂ ਤੁਰ ਕੇ ਗਏ ਸਾਂ ਉਸ ਦੇ ਵੱਲ। ਅਸਾਂ ਉਸ ਤੋਂ ਜਾ ਇਨਸਾਫ ਮੰਗਿਆ, ਉਹ ਉਲਟਾ ਪੈ ਗਿਆ ਸਾਡੇ ਗਲ। ਅਸੀਂ ਸਾਨੂੰ ਸਾਂ ਰੱਬ ਸਾਡਾ ਆਸਰਾ, ਮਾਲਕ ਸ਼ਕਤੀਵਾਨ ਜੋ ਸਾਡਾ, ਜਗਤ ਪਿਤਾ ਬ੍ਰਹਿਮੰਡ ਦਾ ਕਰਤਾ ਵਾਲਮੀਕ ਭਗਵਾਨ ਜੋ ਸਾਡਾ। ਅਸੀਂ ਉਸ ਦੇ ਚਰਨੀਂ ਕਰ ਅਰਦਾਸਾਂ ਖਾਕੇ ਆਪਣੇ ਹਿਰਦਿਓਂ ਖਿੱਚ। ਅਸੀਂ ਮਰਨ ਵਰਤ ਤੇ ਬਹਿ ਗਏ ਆਖਰ ਜ਼ਿਲ੍ਹੇ ਕਚਹਿਰੀ ਉਸੇ ਵਿੱਚ। ਸਾਡੇ ਸੰਗ ਸਨ 45 ਸਾਧੂ ਜੋ ਵਾਲਮੀਕੀਏ ਸੰਤ ਮਹਾਨ। ਕੱਪੜੇ ਲਾਹ ਸਿਆਲ ਦੇ ਰੁੱਤੇ ਤਲੀਆਂ ਤੇ ਧਰ ਆਪਣੀ ਜਾਨ। ਉਹ ਵੀ ਮਰਨ ਵਰਤ ਤੇ ਬਹਿ ਗਏ ਵਾਲਮੀਕ ਭਗਵਾਨ ਦੇ ਲਾਲ। ਝੱਖੜਾਂ ਮੀਂਹਾਂ ਗੜਿਆਂ ਅੰਦਰ ਅੰਗ ਸੰਗ ਰਹੇ ਸਦਾ ਅੰਗਪਾਲ। ਧਰਮੀ ਸਾਧੂ ਮਰਨ ਵਰਤ ਉੱਤੇ ਧਰਮ ਲਈ ਬੈਠੇ ਤੱਕ ਨਿਰਮਾਣ। ਆਦਿ ਵਾਸੀ ਗੱਭਰੂਆਂ ਵਿੱਚ ਜਜ਼ਬਾ ਜਾਗਿਆ ਵਾਂਗ ਤੂਫਾਨ। ਜਾਗੀ ਕੌਮ ਦੇਖ ਕੇ ਸਾਨੂੰ ਪੁਲਿਸ ਰਾਹੀ ਧਮਕਾਉਣਾ ਚਾਹਿਆ। ਲਾਠੀ ਚਾਰਜ ਕਰ ਸਾਡੇ ਤੇ ਸਾਨੂੰ ਬੈਠਿਆਂ ਤਾਈਂ ਭਜਾਉਣਾ ਚਾਹਿਆ। ਲਾਠੀਆਂ ਦੇ ਸਮ ਟੁੱਟ ਗਏ ਬੇਸ਼ੱਕ ਹੈ ਪਰ ਸਾਧੂਆ ਸਿਦਕ ਨ ਹਾਰੇ। ਅਸਾਂ ਮਰਨ ਵਰਤ ਤੇ ਬੈਠਿਆਂ ਸਭਨਾਂ ਜ਼ੁਲਮ ਪੁਲਿਸ ਦੇ ਸਹਿ ਲਏ ਸਾਰੇ। ਪੁਲਿਸ ਵੱਲੋਂ ਫਿਰ ਸਾਧੂਆਂ ਉੱਤੇ ਜ਼ੁਲਮ ਅਖੀਰ ਏਦਾਂ ਟੁੱਟਿਆ। 21 ਨਵੰਬਰ 66 ਨੂੰ ਸਾਨੂੰ ਲਾ ਹੱਥਕੜੀਆਂ ਜੇਲ੍ਹ 'ਚ ਸੁੱਟਿਆ। ਸਾਧੂਆਂ ਨੂੰ ਕੀ ਖੌਫ ਜੇਲ੍ਹ ਦਾ, ਕੀ ਉਹਨਾਂ ਲਈ ਬੰਦੀਖਾਨੇ, ਜਿਨ੍ਹਾਂ ਸਾਧੂਆਂ ਆਦਿ ਪੁਰਖ ਦੇ ਭੇਟ ਕੀਤੇ ਖੁਦ ਸਿਰ ਨਜ਼ਰਾਨੇ। 16 ਨੰਬਰ ਚੱਕੀ ਵਾਲੇ ਕਮਰੇ ਅੰਦਰ ਕੀਤਾ ਗਿਆ ਸੀ ਬੰਦ ਸਾਨੂੰ।
ਪਰ ਆਦਿ ਪੁਰਖ ਭਗਵਾਨ ਬਖਸ਼ਿਆ ਉਸ ਦਾ ਵੀ ਆਨੰਦ ਸਾਨੂੰ। ਬਾਕੀ ਦੇ 45 ਸਾਧੂ ਉਹ ਬੰਦ ਕੀਤੇ ਇੱਕ ਹਾਲ 'ਚ ਸਾਰੇ। ਉਹ ਹੱਥਕੜੀਆਂ ਨੂੰ ਸਾਜ਼ ਸਮਝ ਕੇ ਸ਼ਬਦ ਪੜ੍ਹਨ ਤੇ ਲਾਉਣ ਜੈਕਾਰੇ। ਸਾਧੂਆਂ ਉੱਤੇ ਜੇਲ੍ਹ ਦੇ ਹਾਕਮ ਕਰ ਕਰ ਥੱਕੇ ਵਾਰ ਜ਼ੁਲਮ ਦਾ। ਪਰ ਸਾਧੂ ਕੁਸ਼ਤਾ ਸਮਝ ਕੇ ਖਾ ਗਏ ਜੋ ਵਾਰ ਕੀਤਾ ਤਲਵਾਰ ਜ਼ੁਲਮ ਦਾ। ਸਾਧੂ ਸੁਣ ਜੇਲ੍ਹਾਂ ਵਿੱਚ ਡੱਕੇ, ਕੌਮੀ ਮਰਦ ਪਿਆਰੇ ਜਾਗੇ। ਆਦਿਵਾਸੀ ਸਵੈਮਾਨ ਦੀ ਖਾਤਰ ਅਣਖਾਂ ਨਾਲ ਸ਼ਿੰਗਾਰੇ ਜਾਗੇ। ਰੰਗਰੇਟੇ ਸਤਿਗੁਰ ਕੇ ਬੇਟੇ, ਰਵਿਦਾਸ ਭਗਵਾਨ ਦੇ ਪਿਆਰੇ ਜਾਗੇ। ਵਾਲਮੀਕ ਅਣਖਾਂ ਦੇ ਪੁਤਲੇ, ਅੰਬੇਦਕਰ ਦੇ ਗਿਆਨ ਭੰਡਾਰੇ ਜਾਗੇ। ਪਿੰਡਾਂ, ਸ਼ਹਿਰਾਂ, ਕਸਬਿਆਂ ਵਿੱਚੋਂ ਜਦ ਜਥੇਬੰਦੀ ਵਿੱਚ ਵੱਜ ਕੇ ਸਾਰੇ ਕੌਮੀ ਹੱਕ ਮਨਾਵਣ ਦੇ ਲਈ ਜਦ ਕੌਮੀ ਫੁੱਲ ਬਣੇ ਅੰਗਿਆਰੇ, ਉਦੋਂ 10 ਫਰਵਰੀ ਸੰਨ 66 ਨੂੰ 81 ਦਿਨਾਂ ਦੇ ਬਾਅਦ ਪਿਆਰੇ ਕੌਮੀ ਹੱਕ ਕੌਮ ਦੇ ਕੌਮ ਨੂੰ ਦੇ ਗਏ, ਹੋ ਗਏ ਸੰਤ ਆਜ਼ਾਦ ਸੀ ਸਾਰੇ। ਸੰਤ ਜਨਾਂ ਦਾ ਸਿਦਕ ਦੇਖ ਕੇ ਕੀਤਾ ਪਸ਼ਚਾਤਾਪ ਹਕੂਮਤ। ਸੰਤਾਂ ਤੇ ਜੋ ਕੇਸ ਬਣਾਏ ਵਾਪਸ ਲਏ ਸਭ ਆਪ ਹਕੂਮਤ। ਕੌਮੀ ਅਣਖ ਧਰਮ ਦੀ ਖਾਤਰ ਕੌਮ ਤੁਰੀ ਜਾਏ ਵਾਰਨ ਜਾਨਾਂ। ਜਿੱਤ ਕੌਮ ਦੀ ਚਰਨੀਂ ਲੱਗੀ, ਚਮਕ ਪਿਆ ਸਨ ਕੌਮੀ ਸ਼ਾਨਾਂ। ਲਾਜ ਕੌਮ ਦੀ ਜਗਤ ਪਿਤਾ ਪ੍ਰਭ ਆਦਿ ਪੁਰਖ ਈਸ਼ਵਰ ਭਗਵਾਨ ਸੀ ਰੱਖੀ। ਪ੍ਰਗਟ ਹੋ ਕੇ ਸ਼ਕਤੀ ਦੇ ਮਾਲਕ ਲਾਜ ਭੇਖ ਦੀ ਸ਼ਕਤੀਵਾਨ ਸੀ ਰੱਖੀ। ਸਾਂਝੀਵਾਲ ਦੇ ਦੁਸ਼ਮਣ ਫਿਰਕੂ ਪ੍ਰੋਹਤਵਾਦੀਏ ਰੋਂਦੇ ਰਹਿ ਗਏ। ਸੰਤ ਜਨਾਂ ਸੰਗ ਧੱਕਾ ਕਰਕੇ ਹੰਝੂਆਂ ਹਾਰ ਪਰੋਂਦੇ ਰਹਿ ਗਏ। 10 ਫਰਵਰੀ ਸੰਨ 67 ਦਾ ਇਹ ਸਾਡੇ ਸਵੈਮਾਨ ਦਾ ਦਿਨ ਹੈ। ਸਾਡੀਆਂ ਜਿੱਤਾਂ ਕੌਮੀ ਏਕੇ ਇਹ ਸਾਡੀ ਪਹਿਚਾਣ ਦਾ ਦਿਨ ਹੈ। ਇਸੇ ਦਿਨ ਅਸੀਂ ਅੱਜ ਦੇ ਦਿਨ ਹੈ ਪੂਰਨ ਨੂੰ ਦਸਤਾਰ ਹੈ ਬਖਸ਼ੀ। ਵਾਲਮੀਕ ਭਗਵਾਨ ਪ੍ਰਭੂ ਦੇ ਹੁਕਮਾਂ ਦੇ ਅਨੁਸਾਰ ਹੈ ਬਖਸ਼ੀ। ਅੱਜ ਤੋਂ ਸਾਡੀ ਜੋਤ ਇੱਕ ਹੈ, ਇੱਕੋ ਸਾਡਾ ਚਿੱਤ ਸਮਝਣਾ। ਅੱਜ ਤੋਂ ਸੰਗਤੇ ਅਸੀਂ ਪੂਰਨ ਦੇ ਵਿੱਚ, ਪੂਰਨ ਮੇਰੇ ਵਿੱਚ ਸਮਝਣਾ। ਇਤਨੇ ਸ਼ਬਦਾਂ ਗੁਰਾ ਜਦ ਬੋਲੇ, ਸੰਗਤਾਂ ਚੋਂ ਜੈਕਾਰੇ ਗੂੰਜੇ, ਮਾਤ ਲੋਕ ਚੋਂ ਗੂੰਜਾ ਉੱਠਿਆ, ਸਵਰਗੋਂ ਸਿਖਰ ਮਨਾਰੇ ਗੂੰਜੇ। ਮਹਾਂਪੁਰਸ਼ਾਂ ਦੇ ਵਚਨ ਸੁਣਦਿਆਂ ਦੇ ਕੇ ਕਾਰ ਪਿਆਰੇ ਭੇਜੇ। ਉਸੇ ਵਕਤ ਹਵਾਈ ਅੱਡੇ ਪ੍ਰੀਤਾ ਦੇ ਵਣਜਾਰੇ ਭੇਜੇ। ਉਹਨਾਂ ਕਿਹਾ, ਹਵਾਈ ਅੱਡੇ ਤੇ ਅਸਾਂ ਫੀਸਾਂ ਜਮ੍ਹਾਂ ਕਰਾਈਆਂ ਹੋਈਆਂ, ਪੰਜ ਬੋਰੀਆਂ ਫੁੱਲਾਂ ਦੀਆਂ ਵੀ ਅਸੀਂ ਹਨ ਆਪ ਪਹੁੰਚਾਈਆਂ ਹੋਈਆਂ। ਅਰਜ਼ੀ ਦੇ ਅਫਸਰ ਨੂੰ ਕਹਿਣਾ, ਇਹ ਅਰਜ਼ ਜ਼ਰੂਰੀ ਹੈ ਮਹਾਰਾਜ, ਇਸੇ ਵਕਤ ਫੁੱਲਾਂ ਦੀ ਵਰਖਾ ਸਾਡੇ ਤੀਰਥ ਉੱਤੇ ਕਰਨ ਜਹਾਜ਼। ਸੰਗਤਾਂ ਆਖਿਆ, ਅੱਜ ਸਤਿਗੁਰ ਜੀ ਪੂਰਨ ਜੀ ਨੂੰ ਤਾਜ ਬਖਸ਼ਿਆ, ਤਿਲਕ ਲਗਾ ਕੇ ਪੂਰਨ ਜੀ ਨੂੰ ਤ੍ਰੈਲੋਕੀ ਦਾ ਰਾਜ ਬਖਸ਼ਿਆ। ਉਸਨੇ ਆਖਿਆ, ਨਾਲ ਆਪ ਦੇ ਇੱਕ ਜਥਾ ਬੈਂਡ ਦਾ ਹੋਰ ਵੀ ਆਵੇ, ਸਾਡੇ ਗੁਰਦਰਬਾਰ 'ਚ ਜਿਹੜਾ ਅੰਬਰਾਂ ਤੀਕ ਆਵਾਜ਼ ਪਹੁੰਚਾਵੇ। ਇੱਧਰ ਸਤਿਗੁਰ ਸਜੇ ਸਿੰਘਾਸਣ, ਪ੍ਰਵਚਨਾਂ ਦੀਆਂ ਝੜੀਆਂ ਲਾਈਆਂ। ਮਨ ਇੱਛੇ ਫਲ ਮਿਲਣ ਉਹਨਾਂ ਨੂੰ ਜੋ ਸੰਗਤਾਂ ਸ਼ਰਧਾ ਸੰਗ ਆਈਆਂ। ਚੁੱਪ ਚਪੀਤਿਆ ਹਿਰਦਿਆਂ ਅੰਦਰ ਜੋ ਸਤਿਗੁਰ ਦਾ ਸਿਮਰਨ ਕਰਦੇ, ਜਾਣਨ ਹਾਰੇ ਦਿਲ ਦੀਆਂ ਸਤਿਗੁਰੂ ਜਾਣ ਉਹਨਾਂ ਦੀਆਂ ਝੋਲੀਆਂ ਭਰਦੇ। ਸ਼ਰਧਾ ਸੰਗ ਪੁੱਤਰਾਂ ਦੀਆਂ ਦਾਤਾਂ ਗੁਰ ਦਰਬਾਰੋਂ ਜਿਨ੍ਹਾਂ ਨੇ ਪਾਈਆਂ, ਸੱਜਰ ਸੂਈਆਂ ਮੱਝੀਆਂ ਉਹਨਾਂ ਗੁਰ ਦਰਬਾਰੇ ਆਣ ਚੜ੍ਹਾਈਆਂ। ਗੁਰ ਪਰਮੇਸ਼ਵਰ ਗੁਰੂ ਜਿਨ੍ਹਾਂ ਦੀਆਂ ਮਨੋਕਾਮਨਾ ਪੂਰੀਆਂ ਕਰਦੇ, ਉਹ ਘਿਓ ਦੇ ਟੀਨ ਸੋਨੇ ਦੀਆਂ ਛਾਪਾਂ ਗੁਰ ਚਰਨੀਂ ਨਜ਼ਰਾਨੇ ਧਰਦੇ। ਗੁਰ ਬਖਸ਼ਿਸ਼ ਨੇ ਜਿਨ੍ਹਾਂ ਜਿਨ੍ਹਾਂ ਵੀ ਭਗਤ ਜਨਾਂ ਦੇ ਭਾਗ ਜਗਾਏ, ਲੰਗਰ ਲਈ ਉਹ ਖੁੱਲ੍ਹਿਆ ਰਸਤਾ ਭਰ ਭਰ ਕੇ ਵਾਹਨ ਲਿਆਏ। ਸਦਾ ਸਦੀਵੀਂ ਸਤਿਗੁਰ ਬਖਸ਼ਿਆ ਜਿਨ੍ਹਾਂ ਨੂੰ ਸੰਨ ਅਮਰ ਬਹਾਰਾ, ਸ਼ਰਧਾ ਸੰਗ ਜੋੜਿਆ ਉਹਨਾਂ ਗੁਰ ਚਰਨਾਂ ਸੰਗ ਦਿਲ ਦੀਆਂ ਤਾਰਾਂ। ਰੁਤਬੇ ਤੇ ਰੁਜ਼ਗਾਰ ਤਰੱਕੀਆਂ ਸਤਿਗੁਰ ਜੀ ਨੇ ਜਿਨ੍ਹਾਂ ਨੂੰ ਬਖਸ਼ੇ, ਗੁਰ ਮਿਹਰੋਂ ਘਰ ਬਣੇ ਜਿਨ੍ਹਾਂ ਦੇ, ਸਵਰਗਪੁਰੀ ਦੇ ਨਕਸ਼ੇ ਬਖਸ਼ੇ। ਉਹ ਚੰਨ ਵਰਗੇ ਪੁੱਤ ਉਂਗਲੀ ਲਾ ਕੇ ਗੁਰਦਰਬਾਰ ਆਏ, ਉਹਨਾਂ ਸ਼ਰਧਾ ਸੰਗ ਨਜ਼ਰਾਨੇ ਲਿਆ ਕੇ ਗੁਰ ਚਰਨਾਂ ਵਿੱਚ ਭੇਟ ਚੜ੍ਹਾਏ। ਉਹ ਰੋਗੀ ਜਿਨ੍ਹਾਂ ਰੋਗੀਆਂ ਉੱਤੇ ਗੁਪਤ ਰੋਗਾਂ ਦੇ ਪੈ ਗਏ ਸਾਏ।
ਧੂਣੀ ਦੀ ਇੱਕ ਚੁਟਕੀ ਉਹਨਾਂ ਦੇ ਜਨਮ ਜਨਮ ਦੇ ਰੋਗ ਗਵਾਏ। ਮੁਕਤੀ ਦੀ ਮੰਗ ਲੈ ਜਗਿਆਸੂਆ, ਗੁਰ ਚਰਨੀ ਜਿਨ੍ਹਾਂ ਸੀਸ ਝੁਕਾਏ। ਸ਼ਬਦ ਗੁਰੂ ਸੰਗ ਮੁਕਤੀ ਦੱਸ ਕੇ ਬ੍ਰਹਮ ਜੋਤ ਲੜ ਉਸ ਨੂੰ ਲਾਏ। ਸੰਗਤਾਂ ਇਦਾਂ ਜੁੜ ਜੁੜ ਬੈਠੀਆਂ, ਗੁਰ ਸ਼ਬਦਾ ਸੰਗ ਹੋਣ ਨਿਹਾਲ। ਛੱਲੀ ਨਾਲ ਮੱਕੀ ਦੇ ਦਾਣੇ ਜੁੜੇ ਹੋਣ ਜਿਉਂ ਛੱਲੀ ਨਾਲ। ਪ੍ਰਵਚਨ ਕਰਨ ਲਈ ਸਤਿਗੁਰ ਜੀ ਦਿਆ। ਜਦੋਂ ਈਸ਼ਵਰੀ ਬੁੱਲੀਆ ਖੁੱਲੀਆ, ਤਦ ਚੰਦਨ ਤੇ ਕਸਤੂਰੀ ਵਰਗੀਆਂ ਪੌਣਾਂ ਵਿੱਚ ਸੁਗੰਧੀਆਂ ਘੁਲੀਆਂ। ਸਤਿਗੁਰ ਬੋਲੇ, ਪਿਆਰਿਓ, ਵਾਲਮੀਕ ਈਸ਼ਵਰ ਭਗਵਾਨ, ਉਹ ਆਦਿ ਅੰਤ, ਉਹ ਅੰਤ ਹੈ, ਬ੍ਰਹਮੰਡ ਕਰਤਾ ਸ਼ਕਤੀਵਾਨ।